ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ, ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਦੇ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ। ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਜੀ, ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਯਾਂਸ਼ ਆਰਿਆ?
ਗਿਆ। ਦੇਖੋ ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ ਦੀ ਬੋਲਿੰਗ ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ ਦੀ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇਖੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਯਾਂਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ, ਬਾਕੀ ਉਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਹੈ।
ਦੇਖੋ ਜੀ, ਪੰਚ ਨੇ ਪ੍ਰਿਆਂਸ਼ ਪੰਚ ਆਏ ਨੇ ਇੱਥੇ। ਦੇਖੋ ਜੀ
ਕੀ ਲੱਗਦਾ ਅੱਜ ਕੌਣ ਚੱਲੇਗਾ, ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜਿਹੜੀਆਂ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੋਂ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ, ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ।
<laughs>
ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ ਪੰਜਾਬੀ ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ।
ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ, ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਦੇ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ ਜੀ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਯਾਂਸ਼ ਆਰਿਆ?
ਗਿਆ। ਦੇਖੋ ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ ਦੀ ਬੋਲਿੰਗ ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ ਦੀ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇਖੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਯਾਂਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ, ਬਾਕੀ ਇਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਹੈ।
ਦੇਖੋ ਜੀ, ਪੰਚ ਨੇ ਪ੍ਰਿਆਂਸ਼ ਪੰਚ ਆਏ ਨੇ ਇੱਥੇ। ਦੇਖੋ ਜੀ,
ਕੀ ਲੱਗਦਾ ਅੱਜ ਕੌਣ ਚੱਲੇਗਾ, ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ, ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜਿਹੜੀਆਂ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੋਂ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ। ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ। ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ, ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ ਪੰਜਾਬੀ ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ, ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ। ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਜੀ। ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਯਾਂਸ਼ ਆਰਿਆ?
ਗਿਆ। ਦੇਖੋ ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ ਦੀ ਬੋਲਿੰਗ ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ ਦੀ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇਖੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਯਾਂਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ, ਬਾਕੀ ਇਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਹੈ।
ਦੇਖੋ ਜੀ ਪੰਚ ਨੇ ਪ੍ਰਿਆਂਸ਼ ਪੰਚ ਆਏ ਨੇ ਇੱਥੇ। ਦੇਖੋ ਜੀ
ਕੀ ਲੱਗਦਾ ਅੱਜ ਕੌਣ ਚੱਲੇਗਾ? ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ, ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜ਼ਿਆਦਾ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੋਂ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ। ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ।
<laughs>
ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ, ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ ਪੰਜਾਬੀ ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ, ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ, ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ, ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜੇ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ ਜੀ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਯਾਂਸ਼ ਆਰਿਆ?
ਗਿਆ। ਦੇਖੋ, ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ ਦੀ ਬੋਲਿੰਗ ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ ਦੀ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇਖੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਆਂਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ।
ਦੇਖੋ ਜੀ, ਪੰਚ ਨੇ ਪ੍ਰਿਆਂਸ਼ ਪੰਚ ਆਏ ਨੇ ਇੱਥੇ।
ਬਾਕੀ ਉਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਆ।
ਦੇਖੋ ਜੀ
ਕੀ ਲੱਗਦਾ ਅੱਜ ਕੌਣ ਚੱਲੇਗਾ, ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜ਼ਿਆਦਾ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੋਂ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ। ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ।
<laughs>
ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ Punjab ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ, ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ ਜੀ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਆਂਸ਼ ਆਰਿਆ?
ਗਿਆ। ਦੇਖੋ ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ ਦੀ ਬੋਲਿੰਗ ਨੇ ਕਮਾਲ ਕਰ ਦਿੱਤਾ।
ਹੂੰ ਹੂੰ ਹੂੰ
ਲਾਸਟ ਤੇ ਅਰਸ਼ਦੀਪ ਬੋਲਿੰਗ ਨੇ। ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦਾਂ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦਾਂ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇ ਇੱਕੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਆੰਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ।
ਦੇਖੋ ਜੀ, ਪੰਚ ਨੇ ਪ੍ਰਿਆਸ਼ ਪੰਚ ਆਏ ਨੇ ਇੱਥੇ।
ਬਾਕੀ ਇਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਹੈ।
ਦੇਖੋ ਜੀ
ਕੀ ਲੱਗਦਾ ਅੱਜ ਕੌਣ ਚੱਲੇਗਾ, ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜ਼ਿਆਦਾ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੋਂ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ। ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ।
<laughs>
ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ Punjab ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ, ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ, ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ, ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ। ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ ਜੀ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਆੰਸ਼ ਆਰਿਆ?
ਗਿਆ। ਦੇਖੋ, ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ the bowling ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ ਦੀ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਦੇ ਜਿਹੜੇ ਫੈਨਸ ਦੀਆਂ ਉਮੀਦਾਂ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦਾਂ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇ ਇੱਕੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਆਂਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ ਪੰਚ ਆਏ ਨੇ ਇੱਥੇ, ਠੀਕ ਹੈ।
ਦੇਖੋ ਜੀ, ਪੰਚ ਨੇ ਪ੍ਰਿਆਂਸ਼ ਪੰਚ ਆਏ ਨੇ ਇੱਥੇ।
ਬਾਕੀ ਇਹਨਾਂ ਦਾ ਕਮਾਲ ਕਰਨਾ ਹੁਣ ਬਾਕੀ ਹੈ।
ਦੇਖੋ ਜੀ,
ਕੀ ਲੱਗਦਾ ਅੱਜ ਕੌਣ ਚੱਲੇਗਾ, ਅੱਜ ਹਾਈ ਸਕੋਰਰ ਜਿਹੜਾ ਕੌਣ ਹੋਏਗਾ?
ਦੇਖੋ ਜੀ, ਫਾਈਨਲ ਤੋਂ ਬਾਅਦ ਇਹ ਤਾਂ ਡਿਸਾਈਡ ਹੋ ਗਿਆ ਸੀ, ਜਦੋਂ ਸਾਰੇ ਪਾਸੇ ਸਾਰੇ ਪਾਸੇ ਸੋਸ਼ਲ ਮੀਡੀਆ ਤੱਕ ਤੇ ਸਰਪੰਚ ਸਾਹਿਬ ਸਰਪੰਚ ਸਾਹਿਬ ਹੀ ਹੋ ਗਈ ਸੀ।
ਹੂੰ
ਸੋ ਸਭ ਨੂੰ ਸਭ ਤੋਂ ਜ਼ਿਆਦਾ ਉਮੀਦਾਂ ਲੋਕਾਂ ਦੀ ਜ਼ੁਬਾਨ ਦੇ ਉੱਤੇ, ਉਹਨਾਂ ਦੇ ਫੈਨਸ ਦੇ ਉੱਤੇ ਸਰਪੰਚ ਦਾ ਹੀ ਨਾਮ ਟਿਕਿਆ ਹੋਇਆ ਹੈ।
ਹੂੰ ਹੂੰ
ਸੋ ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਨੂੰ ਐਕਸਾਈਟਿੰਗ ਹੈ ਕਿ ਸਰਪੰਚ ਕਦੋਂ ਬੈਟਿੰਗ ਤੇ ਉਤਰਨਗੇ, ਸਰਪੰਚ ਨੂੰ ਦੇਖਣ ਲਈ ਮਤਲਬ ਕਿ ਉਹਨਾਂ ਦੀ ਬੈਟਿੰਗ ਦਾ ਹੀ ਸਭ ਨੂੰ ਵੇਟ ਰਹੇਗਾ ਜ਼ਿਆਦਾ।
ਹੂੰ ਹਾਂ ਜੀ। ਆਪਾਂ ਪਰ ਪਾ ਚਾਹੁੰਦੇ ਕਿ ਅੱਜ ਸਿਰਫ ਦੋ ਬੰਦੇ ਹੀ ਖੜੇ ਰਹਿਣ, ਭਾਵੇਂ ਸਰਪੰਚ ਸਾਹਿਬ ਦੀ ਵਾਰੀ ਆਵੇ ਵੀ ਨਾ, ਤੇ ਦੋ ਬੰਦੇ ਲੈ ਜਾਂਦੇ ਹੋਰ ਮਜ਼ਾ ਆਏਗਾ।
<laughs>
ਤੇ ਬਾਕੀ ਗੇਂਦਬਾਜ਼ੀ ਦੀ ਗੱਲ ਕਰੀਏ ਤੇ ਜੋ ਆਰਸੀਬੀ ਦੀ ਗੇਂਦਬਾਜ਼ੀ ਆ ਉਹ ਵੀ ਬੜੀ ਧਾਕੜ ਮੰਨੀ ਜਾਂਦੀ ਆ।
ਹੂੰ ਧਾਕੜ ਮੰਨੀ ਜਾਂਦੀ, ਬਿਲਕੁਲ।
ਉਹਨਾਂ ਵਿੱਚ ਜਿਹੜਾ ਯਸ਼ ਦਿਆਲ ਹੈ, ਭੁਵਨੇਸ਼ਵਰ ਕੁਮਾਰ ਹੈ ਤੇ ਜੋਸ਼ ਹੇਜ਼ਲਵੁੱਡ ਨੇ, ਜੋ ਕਿ ਬੜੇ ਖਤਰਨਾਕ ਖਿਡਾਰੀ ਨੇ ਆਸਟ੍ਰੇਲੀਆ ਦੇ।
ਹੂੰ ਦੇ
ਬਾਕੀ ਹੁਣ ਦੇਖਣਾ ਇਹ ਹੋਵੇਗਾ ਕਿ Punjab ਕਿਸ ਤਰ੍ਹਾਂ ਆਪਣਾ ਕਮਾਲ ਕਰਦੀ ਹੈ। ਬਾਕੀ Punjab ਨੇ ਤਾਂ ਅੱਜ ਆਪਣੀ ਕਮਾਲ ਕਰ ਹੀ ਦਿੱਤੀ ਹੈ ਕਿ ਇੱਕ ਸੌ ਇੱਕ ਸੌ ਨੱਬੇ ਦਾ ਬਣਾ ਕੇ ਤੇ ਇੱਕ ਸੌ ਜਿਹੜਾ ਇਕਾਨਵੇਂ ਦਾ ਜਿਹੜਾ ਟੀਚਾ ਲਿਆ।
ਕਮਾਲ ਕਰਦੀ ਹੈ, ਦਿੱਤੀ ਹੈ ਇਕਾਨਵੇਂ ਦਾ ਟੀਚਾ ਲੈ, ਬਿਲਕੁਲ।
ਸੋ ਬਾਕੀ ਹੁਣ ਜਿਹੜਾ ਹੁਣ ਦੇਖਣਾ ਇਹ ਹੋਵੇਗਾ, ਤੁਸੀਂ ਵੀ ਸਾਨੂੰ ਕਮੈਂਟਸ 'ਚ ਦੱਸ ਸਕਦੇ ਹੋ ਕਿ ਕਿ ਕਿਵੇਂ ਮਤਲਬ Punjab ਜਿੱਤੇਗੀ, ਜਾਂ ਆਪਣਾ ਕੋਈ ਦੱਸ ਸਕਦੇ ਹੋ ਕਿ ਕਿਹੜਾ ਪਲੇਅਰ ਜ਼ਿਆਦਾ ਚੱਲੇਗਾ, ਸਾਨੂੰ ਕਮੈਂਟਸ ਵਿੱਚ ਨਾਲ ਨਾਲ ਤੁਸੀਂ ਦੱਸ ਸਕਦੇ ਹੋ।
ਦੱਸ ਸਕਦੇ ਹੋ, ਦੱਸ ਸਕਦੇ ਹੋ
ਸੋ ਹੋਰ ਅਪਡੇਟਸ ਲਈ ਜੁੜੇ ਰਹੋ Ajit WebTV ਦੇ ਨਾਲ।
ਨਾਲ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ। ਸੋ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਰਵਨੀਤ ਸਿੰਘ ਓਬਰੋਏ ਤੇ ਨਾਲ ਮੇਰੇ ਸਾਥੀ ਨੇ ਅੰਮ੍ਰਿਤ ਸਿੰਘ। ਸੋ ਤੁਸੀਂ ਦੇਖਿਆ ਕਿ Punjab ਨੂੰ ਜਿਹੜਾ ਇੱਕ ਸੌ ਇਕਾਨਵੇਂ ਦਾ ਟੀਚਾ ਮਿਲ ਚੁੱਕਾ ਹੈ। ਸੋ ਆਰਸੀਬੀ ਨੇ ਜਿਹੜੀ ਆਪਣੀ ਬੈਟਿੰਗ ਦਿਖਾਈ ਹੈ, ਜੋ ਨਜ਼ਰ ਆ ਰਿਹਾ ਸੀ ਦੋ ਸੌ ਤੋਂ ਪਾਰ ਅੰਮ੍ਰਿਤ, ਪਰ ਜਿਹੜਾ ਇੱਕ ਸੌ ਨੱਬੇ ਤੇ ਹੀ ਟੀਮ ਜਿਹੜੀ ਸਿਮਟ ਗਈ ਹੈ, ਕੀ ਕਹੋਗੇ ਇੱਥੇ?
ਸਰ, ਮਤਲਬ ਮੈਂ ਕੀ ਕਹਾਂ ਰਵਨੀਤ, ਦੇਖੋ ਲਾਸਟ ਤੇ ਅਰਸ਼ ਨੇ ਕਮਾਲ ਕਰ ਦਿੱਤਾ, ਅਰਸ਼ ਦੀ ਬੋਲਿੰਗ ਨੇ ਲਾਸਟ ਦੇ ਉੱਤੇ ਕਮਾਲ ਕਰ ਦਿੱਤਾ।
ਹਾਂ
ਮਤਲਬ ਇਸ ਵਾਰ ਤਾਂ ਹਾਲਾਤ ਹੀ ਬਿਲਕੁਲ ਬਦਲ ਗਏ, ਹਾਲਾਤ ਬਿਲਕੁਲ ਹੀ ਬਦਲ ਗਏ। ਦੇਖੋ, ਤਰਤਾਲੀ ਦੇ ਉੱਤੇ ਵਿਰਾਟ ਕੋਹਲੀ, ਵਿਰਾਟ ਕੋਹਲੀ ਨੂੰ ਮਤਲਬ ਤਰਤਾਲੀ ਸਕੋਰ ਉੱਤੇ ਹੀ ਆਊਟ ਕਰ ਦਿੱਤਾ ਗਿਆ,
ਜੀ, ਵਿਰਾਟ ਕੋਹਲੀ ਜੋ ਕਿ ਅਫਗਾਨਿਸਤਾਨ ਦੇ ਪਲੇਅਰ ਨੇ, ਅਜ਼ਮਤੁੱਲਾ ਉਮਰਜ਼ਾਈ, ਉਹਨਾਂ ਵੱਲੋਂ ਜਿਹੜਾ ਕਾਟ ਐਂਡ ਬੋਲਡ ਕੀਤਾ ਗਿਆ। ਔਰ ਬੜੀ ਵੱਡੀ ਗੱਲ ਹੈ ਕਿ ਵਿਰਾਟ ਕੋਹਲੀ ਜਿਹੜਾ ਅੱਜ ਨਜ਼ਰ ਆ ਰਹੇ ਸੀ ਕਿ ਉਹ ਤਾਂ ਭਾਈ ਅੱਜ ਸੈਂਕੜਾ ਅੱਜ ਉਹਨਾਂ ਦਾ ਪਾਰ ਹੈ, ਬਟ ਜਿਹੜਾ ਬੜੀ ਜਲਦੀ ਆਊਟ ਹੋ ਗਏ। ਨਾਲ ਉਹਨਾਂ ਜਿਹੜੇ ਓਪਨਰ ਸੀ ਜਿਹੜੇ ਫਿਲ ਸਾਲਟ, ਜਿਨ੍ਹਾਂ ਨੇ ਆਂਦੇ ਹੀ ਆਪਣੀ ਜਿਹੜੀ ਸ਼ੁਰੂਆਤੀ ਪਾਰੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਠੀਕ ਹੈ,
ਕਰ ਦਿੱਤੀ, ਉਹ ਵੀ ਸਿਰਫ ਸੋਲਾਂ ਸਕੋਰ ਤੇ, ਸੋਲਾਂ ਸਕੋਰ ਤੋਂ ਬਾਅਦ ਨਹੀਂ ਟਿਕ ਪਾਏ ਉਹ ਵੀ।
ਉਹ ਵੀ ਸਿਰਫ ਸੋਲਾਂ ਸਕੋਰਸ ਤੇ। ਜੀ। ਤੇ
ਤੇ ਜੇਕਰ ਗੱਲ ਕਰੀਏ ਟੀਮ ਦੇ ਕੈਪਟਨ ਦੀ, ਰਜਤ ਦੀ, ਰਜਤ ਵੱਲੋਂ ਰਜਤ ਨੇ ਆਪਣੇ ਮਤਲਬ ਰਜਤ ਦੇ ਫੈਨਸ ਦੀਆਂ ਉਮੀਦ ਤੇ ਪਾਣੀ ਫਿਰ ਗਿਆ, ਉਹ ਵੀ ਆਪਾਂ ਦੇਖਿਆ।
ਹੂੰ
ਮਤਲਬ
ਰਜਤ ਪਾਟੀਦਾਰ ਜੋ ਕਿ ਕੈਪਟਨ ਸਨ, ਉਹਨਾਂ ਵੱਲੋਂ ਜਿਹੜਾ ਸਿਰਫ ਛੱਬੀ ਸਕੋਰ ਜਿਹੜੇ ਮਾਤਰ ਜਿਹੜੇ ਬਣਾਏ ਗਏ ਆ ਜੀ।
ਛੱਬੀ ਸਕੋਰ, ਫੈਨਸ ਦੀਆਂ ਉਮੀਦਾਂ ਤੇ ਸਿੱਧਾ ਹੀ ਪਾਣੀ ਉਹਨਾਂ ਵੱਲੋਂ
ਉਹ ਤੇ ਹੁਣ ਜਿਹੜਾ ਇੱਕ ਸੌ ਇਕਾਨਵੇਂ ਦਾ ਜਿਹੜਾ ਟੀਚਾ ਦਿੱਤਾ ਗਿਆ ਤੇ ਜਿਹੜੀ Punjab ਵੱਲੋਂ ਹੁਣ ਜਿਹੜੀ ਆਪਣੀ ਵਾਰੀ ਖੇਡੀ ਜਾਣੀ ਹੈ, ਤੇ ਕੀ ਲੱਗਦਾ ਕਿ ਪ੍ਰਭ ਸਿਮਰਨ ਚੱਲੇਗਾ ਜ਼ਿਆਦਾ ਓਪਨਿੰਗ ਤੇ ਜਾਂ ਪ੍ਰਿਆਂਸ਼ ਆਰਿਆ?
ਗਿਆ।
ਦੇਖੋ, ਮੈਚ ਦਾ ਫਿਲਹਾਲ ਤਾਂ ਦੇਖੋ ਕੁਝ ਕਿਹਾ ਨਹੀਂ ਜਾ ਸਕਦਾ। ਜਿਸ ਤਰ੍ਹਾਂ ਕਿ ਲਾਸਟ ਤੇ ਹੁਣ ਸਾਨੂੰ ਲੱਗ ਰਿਹਾ ਸੀਗਾ ਕਿ ਸਕੋਰ ਜਿਹੜਾ ਦੋ ਸੌ ਤੋਂ ਪਾਰ ਜਾਏਗਾ, ਬਟ ਅਰਸ਼ਦੀਪ ਬੋਲਿੰਗ ਨੇ ਕਮਾਲ ਕਰ ਦਿੱਤਾ ਲਾਸਟ ਤੇ ਅਰਸ਼ਦੀਪ ਬੋਲਿੰਗ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਆਪਾਂ ਉਹਦਾ ਕੀ, ਬਟ ਇਸ ਵਾਰ ਜਿਹੜੀਆਂ Punjab ਦੀਆਂ Punjab ਟੀਮ ਤੋਂ ਜਿਹੜੇ ਫੈਨਸ ਦੀਆਂ ਉਮੀਦਾਂ ਨੇ, ਮੈਨੂੰ ਲੱਗਦਾ ਕਿ ਇਸ ਵਾਰ Punjab ਸ਼ਾਇਦ ਖਰੀ ਉਤਰ ਸਕਦੀ ਹੈ ਆਪਣੇ ਫੈਨਸ ਦੀਆਂ ਉਮੀਦਾਂ ਦੇ ਉੱਤੇ।
ਜੀ ਜੀ ਇਹ ਤਾਂ ਹੁਣ ਦੇਖ ਕੇ ਪਤਾ ਲੱਗੇਗਾ ਕਿ ਥੋੜੀ ਦੇਰ 'ਚ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇਸ ਵਾਰ ਜਿਹੜੀ Punjab ਦੀ ਵਾਰੀ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਸਰਪੰਚ ਸਾਹਿਬ ਸ਼੍ਰੇਅਸ ਅਈਅਰ ਕੀ ਕਮਾਲ ਦਿਖਾਉਂਦੇ ਨੇ, ਜੋ ਕਿ ਪਿਛਲੀ ਵਾਰੀ ਇਹਨਾਂ ਨੇ ਬਹੁਤ ਹੀ ਜਿਹੜੀ ਘੈਂਟ ਪਾਰੀ ਖੇਡੀ ਹੈ ਤੇ ਆਪਣੇ ਆਪਣੇ ਪੰਜਾਬੀ ਦੇ ਇੱਕੋ ਕਹਿਣਾ ਕਿ ਸਰਪੰਚ ਸਾਹਿਬ ਨੇ ਕਮਾਲ ਕਰਤੀ। ਬਾਕੀ ਹੁਣ ਸਰਪੰਚ ਦੇ ਜਿਹੜੇ ਹੁਣ ਜਿਹੜੇ ਪੰਚ ਨੇ, ਜਿਹੜੇ ਪ੍ਰਭ ਸਿਮਰਨ ਸਿੰਘ ਤੇ ਨਾਲ ਜਿਹੜੇ ਆਪਣਾ ਪ੍ਰਿਆੰਸ਼ ਆਰਿਆ ਨੇ ਤੇ ਵਿੱਚ ਜੋਸ ਇੰਗਲਿਸ ਨੇ, ਜਿਹੜੇ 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 ਆਸਟ੍ਰੇਲੀਆ ਤੋਂ।
ਦੇਖੋ ਜੀ, ਪੰਚ ਨੇ ਪ੍ਰਿਆਂਸ਼।